ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗੁਰੂ ਪਿਆਰਿਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਕੰਠ ਤੋਂ ਉਚਾਰਿਆ ਪਹਿਲਾ ਵਾਕ, ਬੁਨਿਆਦੀ ਮੰਤਰ, ਜੋ ਸਿੱਖ ਜਗਤ ਵਿੱਚ ਮੂਲ ਮੰਤਰ ਕਰਕੇ ਜਾਣਿਆ ਜਾਂਦਾ ਹੈ, ਜਿਸ ਦੇ ਨਾਮ ਦੀ ਇੰਨੀ ਮਹਿਮਾ ਹੈ ਕਿ ਗੁਰੂ ਪਿਆਰਿਓ, ਮੂਲ ਮੰਤਰ ਦਾ ਜਾਪ ਕਰਨ ਵਾਲਾ ਮੂਲ ਮੰਤਰ ਦਾ ਰੂਪ ਹੀ ਹੋ ਜਾਂਦਾ ਹੈ। ਮੂਲ ਮੰਤਰ ਦਾ ਜਿਹੜਾ ਵੀ ਵਿਅਕਤੀ ਜਾਪ ਕਰਦਾ ਹੈ, ਉਹਦੇ ਹਿਰਦੇ ਵਿੱਚ ਇਹ ਗੁਣ ਪ੍ਰਵੇਸ਼ ਹੁੰਦਿਆਂ ਹੀ ਉਹਦੇ ਜਨਮਾਂ ਜਨਮਾਂ ਅੰਤਰਾਂ ਦੇ ਪਾਪਾਂ ਦਾ ਨਾਸ ਹੋ ਜਾਂਦਾ ਹੈ। ਇੱਕ ਓੰਕਾਰ, ਉਹ ਪਰਮਾਤਮਾ ਇੱਕ ਹੈ, ਜਿਸ ਤੋਂ ਉਤਪਤੀ ਹੋ ਰਹੀ ਹੈ, ਜਿਸ ਤੋਂ ਪਾਲਣਾ ਹੋ ਰਹੀ ਹੈ ਔਰ ਉਸੇ ਤੋਂ ਹੀ ਨਾਸ ਹੋ ਰਿਹਾ ਹੈ। ਉਹ ਇੱਕ ਓੰਕਾਰ ਹੈ। ਸਤ ਨਾਮ, ਉਸ ਦਾ ਨਾਮ ਸੱਚ ਹੈ, ਉਹ ਸੱਚ ਹੈ ਤੇ ਨਾਮ ਵਾਲਾ ਹੈ। ਕਰਤਾ ਪੁਰਖ, ਉਹ ਸ੍ਰਿਸ਼ਟੀ ਦਾ ਕਰਤਾ ਏ ਔਰ ਸਭ ਵਿੱਚ ਰਮਿਆ ਹੋਇਆ ਏ, ਸਰਬ ਵਿੱਚ ਪੂਰਨ ਹੈ। ਨਿਰਭਉ, ਉਹ ਡਰ ਤੋਂ ਰਹਿਤ ਹੈ, ਨਿਰਵੈਰ, ਉਹ ਵੈਰ ਤੋਂ ਰਹਿਤ ਹੈ। ਅਕਾਲ ਮੂਰਤ, ਉਹ ਕਾਲ ਤੋਂ ਰਹਿਤ ਹੈ, ਕਾਲ ਤੋਂ ਰਹਿਤ ਸਰੂਪ ਵਾਲਾ ਏ। ਅਕਾਲ ਮੂਰਤ, ਉਹ ਮੂਰਤੀਵਾਨ ਹੈ, ਉਹ ਕਾਲ ਤੋਂ ਰਹਿਤ ਹੈ, ਸਮੇਂ ਤੋਂ ਰਹਿਤ ਹੈ, ਉਹ ਸਮੇਂ ਵਿੱਚ ਨਹੀਂ ਆਉਂਦਾ। ਔਰ ਉਹ ਐਸਾ ਮੂਰਤੀਵਾਨ ਹੈ, ਅਜੂਨੀ, ਉਹ ਜੂਨਾਂ ਵਿੱਚ ਨਹੀਂ ਆਉਂਦਾ। ਜੋ ਜੂਨਾਂ ਤੋਂ ਰਹਿਤ ਹੈ, ਸੈਭੰ, ਉਹ ਆਪਣੇ ਆਪ ਤੋਂ ਪ੍ਰਕਾਸ਼ ਹੈ। ਗੁਰਪ੍ਰਸਾਦ, ਉਹ ਗੁਰੂ ਦੀ ਕਿਰਪਾ ਨਾਲ ਉਸ ਅਕਾਲ ਪੁਰਖ ਦੀ ਪ੍ਰਾਪਤੀ ਹੁੰਦੀ ਹੈ। ਜਪ, ਸਿਮਰਨ ਕਰੋ, ਜਪ ਇਸ ਬਾਣੀ ਦਾ ਨਾਮ ਹੈ। ਜਪ ਕਿਸ ਦਾ ਕਰਨਾ ਹੈ? ਜਪ ਇਸ ਸੱਚ ਦਾ ਕਰਨਾ ਹੈ। ਆਦਿ ਸੱਚ, ਜੁਗਾਦਿ ਸੱਚ, ਜਿਸ ਦਾ ਆਦਿ ਲੱਭਿਆ ਨਹੀਂ ਜਾ ਸਕਦਾ। ਰਚਨਾ ਤੋਂ ਪਹਿਲਾਂ ਵੀ ਜੋ ਸੱਚ ਸੀ, ਯੁੱਗਾਂ ਦੇ ਆਰੰਭ ਵਿੱਚ ਵੀ ਜੋ ਸੱਚ ਸੀ, ਔਰ ਹੈ ਵੀ ਸੱਚ, ਨਾਨਕ ਹੋਸੀ ਭੀ ਸੱਚ।
ਹੁਣ ਵੀ ਸੱਚ ਹੈ, ਅੱਗੇ ਵੀ ਸੱਚ ਹੋਵੇਗਾ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਹੜਾ ਇਸ ਸੱਚ ਦਾ ਜਾਪ ਕਰਦਾ ਹੈ, ਉਹਦੇ ਜਨਮਾਂ ਜਨਮਾਂਤਰਾਂ ਦੇ ਪਾਪ ਕੱਟੇ ਜਾਂਦੇ ਨੇ। ਔਰ ਗੁਰੂ ਪਿਆਰਿਓ, ਤੁਸੀਂ ਵੀ ਸਵੇਰੇ ਉੱਠ ਕੇ ਮੂਲ ਮੰਤਰ ਦਾ ਜਾਪ ਕਰਿਆ ਕਰੋ। ਤੁਸੀਂ ਵੀ ਨਿਰਭਉ ਹੋ ਜਾਓਗੇ, ਤੁਸੀਂ ਵੀ ਨਿਰਵੈਰ ਹੋ ਜਾਓਗੇ, ਤੁਸੀਂ ਵੀ ਸਮੇਂ ਤੋਂ ਰਹਿਤ ਹੋ ਜਾਓਗੇ, ਤੁਸੀਂ ਵੀ ਸਮੇਂ ਤੋਂ ਨਿਕਲ ਜਾਓਗੇ ਔਰ ਤੁਸੀਂ ਵੀ ਜੂਨਾਂ ਤੋਂ ਰਹਿਤ ਹੋ ਜਾਓਗੇ, ਤੁਹਾਡਾ ਵੀ ਜਨਮ ਮਰਨ ਕੱਟਿਆ ਜਾਵੇਗਾ। ਗੁਰੂ ਪਿਆਰਿਓ, ਇੱਕ ਸੱਚਾ ਵਰਤਾਂਤ ਅੱਖਾਂ ਸਾਹਮਣੇ ਆ ਰਿਹਾ ਹੈ। ਅਬੋਟਾਬਾਦ, ਜੋ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ, ਉੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ ਜਦੋਂ ਨਿਤਨੇਮ ਕਰਕੇ, ਸਵੇਰ ਦਾ ਸਮਾਂ ਸੀ, ਬਾਹਰ ਨਿਕਲੇ ਤਾਂ ਕੀ ਤੱਕਦੇ ਨੇ, ਇੱਕ ਬਾਲਕ ਪੌੜੀਆਂ ਕੋਲ ਖੜ੍ਹਾ ਹੈ। ਔਰ ਗ੍ਰੰਥੀ ਸਾਹਿਬਾਨ, ਜਿਸ ਨੂੰ ਸਾਰੇ ਬਾਬਾ ਜੀ ਆਖਦੇ ਸਨ, ਬਾਬਾ ਜੀ ਉਸ ਬਾਲਕ ਨੂੰ ਜਾਣਦੇ ਸਨ। ਜਦੋਂ ਬਾਬਾ ਜੀ ਨੇ ਉਹ ਬਾਲਕ ਦੇਖਿਆ ਔਰ ਬਾਬਾ ਜੀ ਆਖਣ ਲੱਗੇ, ਕਹਿੰਦੇ, "ਜੂਬਿਆ, ਤੂੰ ਇੱਧਰ ਕਿੱਧਰ? ਤੇਰਾ ਤਾਂ ਸਮਾਂ ਭਾਈ ਸਕੂਲ ਦਾ ਏ, ਤੂੰ ਸਕੂਲ ਨਹੀਂ ਅੱਜ ਗਿਆ?" ਤੇ ਅਯੂਬ ਖਾਨ ਉਸ ਦਾ ਨਾਮ ਸੀ, ਇਸਲਾਮ ਮਤ ਨਾਲ ਉਹ ਸੰਬੰਧਿਤ ਸੀ। ਔਰ ਗੁਰੂ ਪਿਆਰਿਓ, ਰੱਬ ਦਾ ਕੋਈ ਧਰਮ ਨਹੀਂ, ਰੱਬ ਦਾ ਕੋਈ ਮਜ਼ਹਬ ਨਹੀਂ। ਰੱਬ ਨਾ ਹਿੰਦੂ ਹੈ, ਨਾ ਰੱਬ ਮੁਸਲਮਾਨ ਹੈ, ਨਾ ਰੱਬ ਸਿੱਖ ਹੈ, ਨਾ ਰੱਬ ਈਸਾਈ ਹੈ। ਪਰਮਾਤਮਾ ਤਾਂ ਸਿਰਫ ਪਰਮਾਤਮਾ ਹੈ। ਉਹ ਤਾਂ ਪ੍ਰੇਮ ਦਾ ਭੁੱਖਾ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਦੋਂ ਉਸ ਬਾਲਕ ਨੂੰ ਗ੍ਰੰਥੀ ਸਾਹਿਬਾਨ ਨੇ ਪੁੱਛਿਆ ਵੀ ਤੂੰ ਸਕੂਲ ਕਿਉਂ ਨਹੀਂ ਗਿਆ, ਤਾਂ ਉਹ ਆਖਣ ਲੱਗਾ, ਕਹਿੰਦਾ, ਬਾਬਾ ਜੀ, ਉਸ ਦਾ ਨਾਮ ਅਯੂਬ ਖਾਨ ਹੈ, ਅਯੂਬ ਖਾਨ ਆਖਣ ਲੱਗਾ, ਬਾਬਾ ਜੀ, ਕਿ ਸਕੂਲੇ ਹਰ ਰੋਜ਼ ਮੈਨੂੰ ਕੁੱਟ ਪੈਂਦੀ ਹੈ, ਪੜ੍ਹਨ ਵਿੱਚ ਮੇਰਾ ਬਹੁਤੀ ਰੁਚੀ ਨਹੀਂ ਹੈ ਔਰ ਪੜ੍ਹਨ ਨੂੰ ਮੈਂ ਨਲਾਇਕ ਹੀ ਹਾਂ, ਕਿਉਂਕਿ ਦਿਲ ਲਾ ਕੇ ਪੜ੍ਹਦਾ ਨਹੀਂ ਔਰ ਉੱਥੇ ਮੈਨੂੰ ਕੁੱਟ ਪੈਂਦੀ ਹੈ। ਹੁਣ ਮੇਰੇ ਤੋਂ ਕੁੱਟ ਖਾਧੀ ਨਹੀਂ ਜਾਂਦੀ ਔਰ ਮੈਂ ਇਸ ਲਈ ਇੱਥੇ ਲੁਕਿਆ ਹੋਇਆ ਹਾਂ।
ਬਾਬਾ ਜੀ ਨੇ, ਗ੍ਰੰਥੀ ਸਾਹਿਬਾਨ ਨੇ ਉਸ ਬਾਲਕ ਨੂੰ ਆਪਣੇ ਸੀਨੇ ਨਾਲ ਲਾਇਆ, ਬੜੇ ਪਿਆਰ ਨਾਲ ਬੁੱਕਲ ਵਿੱਚ ਲਿਆ ਔਰ ਉਸ ਨੂੰ ਆਖਿਆ ਕਿ ਭਾਈ, ਆਪਣੇ ਜੋੜੇ ਖੋਲ੍ਹ ਕੇ ਹੱਥ ਤੇ ਪੈਰ ਸੁੱਚੇ ਕਰ। ਉਹਨੇ ਹੱਥ ਪੈਰ ਸੁੱਚੇ ਕੀਤੇ, ਅੰਦਰ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੋਨਾਂ ਨੇ ਮੱਥਾ ਟੇਕਿਆ ਔਰ ਗ੍ਰੰਥੀ ਸਾਹਿਬਾਨ ਨੇ ਮੂਲ ਮੰਤਰ ਸਾਹਿਬ ਦਾ ਪਾਠ ਉਚਾਰਨ ਕੀਤਾ, ਮੂਲ ਮੰਤਰ ਦਾ ਪਾਠ ਕਰਨਾ ਸ਼ੁਰੂ ਕੀਤਾ ਤੇ ਔਰ ਉਸ ਬਾਲਕ ਨੂੰ ਆਖਿਆ, ਭਾਈ, ਮੇਰੇ ਪਿੱਛੇ ਪਿੱਛੇ ਬੋਲ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਸੇ ਤਰ੍ਹਾਂ ਬਾਲਕ ਗ੍ਰੰਥੀ ਸਾਹਿਬ ਦੇ ਪਿੱਛੇ ਪਿੱਛੇ ਮੂਲ ਮੰਤਰ ਸਾਹਿਬ ਦਾ ਪਾਠ ਪੜ੍ਹਦਾ ਹੈ। ਉਹਨਾਂ ਨੇ 10-15 ਵਾਰੀ ਜਾਪ ਕੀਤਾ ਹੈ ਔਰ ਦੇਖਣ ਵਾਲੀ ਗੱਲ ਹੈ ਕਿ ਬੱਚਿਆਂ ਦੇ ਹਿਰਦੇ ਸਾਫ਼ ਹੁੰਦੇ ਨੇ, ਬੱਚਿਆਂ ਦੇ ਹਿਰਦੇ ਸਾਫ਼ ਹੁੰਦੇ ਨੇ ਔਰ ਇਹਨਾਂ ਨੂੰ ਬਹੁਤ ਛੇਤੀ ਯਾਦ ਹੋ ਜਾਂਦਾ ਹੈ ਜੋ ਕੁਛ ਵੀ ਅਸੀਂ ਕਰਾਵਾਂ। ਔਰ ਮੂਲ ਮੰਤਰ ਸਾਹਿਬ ਦਾ ਪਾਠ ਅਯੂਬ ਖਾਨ ਨੂੰ ਯਾਦ ਹੋ ਗਿਆ ਔਰ ਹੁਣ ਗ੍ਰੰਥੀ ਸਾਹਿਬ ਉਸ ਨੂੰ ਆਖਦੇ ਨੇ ਕਿ ਅਯੂਬਿਆ ਭਾਈ, ਪੜ੍ਹਾਈ ਕਰਨੀ ਬਹੁਤ ਜ਼ਰੂਰੀ ਹੈ। ਜੇ ਤੂੰ ਅੱਜ ਨਾ ਪੜ੍ਹਿਆ ਤਾਂ ਤੂੰ ਵੱਡਾ ਅਫਸਰ ਕਿਵੇਂ ਬਣੇਗਾ? ਇਸ ਲਈ ਤੂੰ ਪੜ੍ਹਨ ਹਰ ਰੋਜ਼ ਜਾਣਾ ਏ ਔਰ ਦਿਲ ਲਾ ਕੇ ਪੜ੍ਹਾਈ ਕਰਨੀ ਹੈ। ਤੂੰ ਵੱਡਾ ਅਫਸਰ ਬਣੇਗਾ, ਤੂੰ ਆਪਣੀ ਜ਼ਿੰਦਗੀ ਸੌਖ ਨਾਲ ਜੀਵੇਂਗਾ ਤੇ ਆਪਣੇ ਮਾਤਾ ਪਿਤਾ ਦਾ ਨਾਮ ਵੀ ਰੋਸ਼ਨ ਕਰੇਗਾ। ਔਰ ਅੱਜ ਤੋਂ ਲੈ ਕੇ ਤੂੰ ਛੁੱਟੀ ਨਹੀਂ ਕਰਨੀ, ਇੱਦਾਂ ਲੁਕਣਾ ਨਹੀਂ, ਸਕੂਲ ਜਾਣ ਪਿੱਛੇ ਲੁਕਣਾ ਨਹੀਂ। ਉਹ ਤੇ ਅਯੂਬ ਖਾਨ ਆਖਣ ਲੱਗਾ, ਬਾਬਾ ਜੀ, ਉੱਥੇ ਮੈਨੂੰ ਟੀਚਰ ਕੁੱਟਦਾ ਬਹੁਤ ਏ। ਬਾਬਾ ਜੀ ਆਖਣ ਲੱਗੇ, ਅੱਜ ਤੋਂ ਲੈ ਕੇ ਤੈਨੂੰ ਟੀਚਰ ਨਹੀਂ ਕੁੱਟੇਗਾ। ਤੂੰ ਗੁਰੂ ਨਾਨਕ ਦੇਵ ਜੀ ਦੀ ਰਚਨਾ, ਗੁਰੂ ਨਾਨਕ ਦੇਵ ਜੀ ਦਾ ਕਲਾਮ, ਉਹ ਅਯੂਬ ਖਾਨ ਇਸਲਾਮ ਮਤ ਨਾਲ ਸੰਬੰਧਿਤ ਸੀ। ਉਹ ਆਖਣ ਲੱਗਾ, ਬਾਬਾ ਜੀ, ਇਹ ਗੁਰੂ ਨਾਨਕ ਦੇਵ ਜੀ ਦਾ ਕਲਾਮ ਹੈ? ਕਹਿੰਦੇ, ਹਾਂਜੀ, ਇਹ ਗੁਰੂ ਨਾਨਕ ਦੇਵ ਜੀ ਦਾ ਕਲਾਮ ਹੈ। ਜਿਸ ਤਰ੍ਹਾਂ ਅਸੀਂ ਰਚਨਾ ਆਖਦੇ ਹਾਂ, ਲਿਖਤ ਆਖਦੇ ਹਾਂ, ਉਹ ਕਲਾਮ ਆਖਦੇ ਨੇ। ਔਰ ਗੁਰੂ ਨਾਨਕ ਦੇਵ ਜੀ ਦਾ ਕਲਾਮ ਤੂੰ ਆਪਣੇ ਹਿਰਦੇ ਵਿੱਚ ਵਸਾ ਲੈ ਔਰ ਗੁਰੂ ਨਾਨਕ ਦੇਵ ਜੀ ਦਾ ਗੁਰੂ ਨਾਨਕ ਦੇਵ ਜੀ ਦਾ ਕਲਾਮ, ਜੇ ਤੂੰ ਗੁਰੂ ਨਾਨਕ ਦੇਵ ਜੀ ਦੇ ਕਲਾਮ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ, ਗੁਰੂ ਨਾਨਕ ਦੇਵ ਜੀ ਤੇਰੀ ਕਦੇ ਵੀ ਬਾਂਹ ਨਹੀਂ ਛੱਡਣਗੇ। ਸੋ ਅਯੂਬ ਖਾਨ ਹੁਣ ਹਰ ਰੋਜ਼ ਮੂਲ ਮੰਤਰ ਸਾਹਿਬ ਦਾ ਪਾਠ ਕਰਦਾ ਹੈ। ਸਵੇਰੇ ਉੱਠ ਕੇ ਆਇਆ ਔਰ ਫਿਰ ਗੁਰਦੁਆਰਾ ਸਾਹਿਬ ਆਇਆ ਔਰ ਅੱਜ ਗ੍ਰੰਥੀ ਸਾਹਿਬ ਆਖਦੇ ਨੇ ਕਿ ਅਯੂਬ ਖਾਨ, ਤੂੰ ਅਰਦਾਸ ਕਰ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਔਰ ਤੂੰ ਅੱਜ ਸਕੂਲੇ ਜਾ। ਔਰ ਫਿਰ ਅਯੂਬ ਖਾਨ ਆਖਦਾ, ਮੈਨੂੰ ਉੱਥੇ ਟੀਚਰ ਕੁੱਟੇਗਾ। ਗ੍ਰੰਥੀ ਸਾਹਿਬ ਆਖਦੇ ਨੇ, ਤੈਨੂੰ ਕੋਈ ਨਹੀਂ ਕੁੱਟਦਾ, ਤੂੰ ਇੱਕ ਉਸ ਪਰਮਾਤਮਾ ਦਾ ਸਹਾਰਾ ਲੈ ਜੋ ਸਭਨਾਂ ਦਾ ਹੀ ਸਹਾਰਾ ਏ, ਜਿਸੇ ਤੇਰੀ ਜਿੰਦ ਦਾ ਸਹਾਰਾ ਉਹ ਪਰਮਾਤਮਾ ਆਪ ਬਣ ਗਿਆ ਔਰ ਉਹ ਸਭਨਾਂ ਦੇ ਹਿਰਦੇ ਵਿੱਚ ਵਸਦਾ ਹੈ, ਤੈਨੂੰ ਉਹ ਟੀਚਰ ਨਹੀਂ ਕੁੱਟੇਗਾ, ਤੂੰ ਅੱਜ ਸਕੂਲੇ ਜਾ। ਔਰ ਕਦੇ ਵੀ ਜੇ ਡਰ ਰੱਖਣਾ ਏ ਤਾਂ ਡਰ ਸਿਰਫ ਪਰਮਾਤਮਾ ਦਾ ਰੱਖਣਾ ਏ, ਕਿਉਂਕਿ ਗਲਤ ਕੰਮ ਨਹੀਂ ਕਰਨੇ। ਜੇ ਹੁਣ ਤੈਨੂੰ ਤੇਰੇ ਮਾਤਾ ਪਿਤਾ ਨੇ ਤਿਆਰ ਕਰਕੇ ਸਕੂਲੇ ਭੇਜਿਆ ਔਰ ਤੂੰ ਰਸਤੇ ਵਿੱਚ ਹੀ ਲੁਕ ਗਿਆ, ਇਹ ਤਾਂ ਕੋਈ ਕਰਮ ਚੰਗਾ ਨਾ ਹੋਇਆ। ਫਿਰ ਤੂੰ ਵੱਡਾ ਅਫਸਰ ਕਿਵੇਂ ਬਣੇਗਾ? ਤੇਰੇ ਨਾਲ ਦੇ ਬੱਚੇ ਤੇਰੇ ਸਿਲੇਬਸ ਚੋਂ ਅੱਗੇ ਨਿਕਲ ਜਾਣਗੇ। ਇਸ ਲਈ ਤੂੰ ਪੜ੍ਹ ਲਿਖ ਔਰ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਵਸਾ, ਤੂੰ ਸਕੂਲੇ ਜਾ, ਤੈਨੂੰ ਕੋਈ ਤੇਰਾ ਟੀਚਰ ਕੁਛ ਨਹੀਂ ਆਖੇਗਾ। ਜਦੋਂ ਅੱਜ ਅਰਦਾਸ ਕਰਕੇ ਅਯੂਬ ਖਾਨ ਬਾਲਕ ਸਕੂਲੇ ਗਿਆ ਔਰ ਉਸ ਦਾ ਮਾਸਟਰ ਆਖਣ ਲੱਗਾ, ਕਹਿੰਦੇ, "ਅਯੂਬ ਖਾਨ, ਮੇਰੇ ਕੋਲ ਆਓ, ਬੇਟਾ, ਮੇਰੇ ਕੋਲ ਆਓ।" ਔਰ ਉਹੀਓ ਟੀਚਰ ਜੋ ਹਰ ਰੋਜ਼ ਕੁੱਟਦਾ ਸੀ, ਅੱਜ ਇਹੋ ਜਿਹੀ ਪ੍ਰਮਾਤਮਾ ਨੇ ਕਿਰਪਾ ਕੀਤੀ, ਮੂਲ ਮੰਤਰ ਦੀ ਇਹੋ ਜਿਹੀ ਸ਼ਕਤੀ, ਪ੍ਰਮਾਤਮਾ ਨੇ ਇਹੋ ਜਿਹਾ ਉਹਦਾ ਮਨ ਫੇਰਿਆ, ਉਹਦੇ ਮਨ ਦੀ ਸੋਚ ਟੀਚਰ ਦੀ ਕਿ ਜੇ ਮੈਂ ਇਹਨੂੰ ਉਸ ਦਿਨ ਕੁੱਟਿਆ ਸੀ ਤੇ ਇਹ ਇੰਨੇ ਦਿਨ ਪੜ੍ਹਨ ਨਹੀਂ ਆਇਆ, ਜੇ ਮੈਂ ਅੱਜ ਇਹਨੂੰ ਮਾਰਿਆ, ਇਹਦੀ ਤਾਂ ਜ਼ਿੰਦਗੀ ਖਰਾਬ ਹੋ ਜਾਏਗੀ, ਇਹ ਤਾਂ ਡਰਦਾ ਪੜ੍ਹਨ ਨਹੀਂ ਆਵੇਗਾ। ਉਸਨੇ ਬਹੁਤ ਪਿਆਰ ਨਾਲ ਅਯੂਬ ਖਾਨ ਨੂੰ ਬੁਲਾਇਆ ਔਰ ਆਪਣੇ ਕੋਲ ਉਹਦੇ ਸਿਰ ਤੇ ਹੱਥ ਰੱਖਿਆ ਅਯੂਬ ਖਾਨ ਦੇ ਔਰ ਆਖਿਆ, "ਅਯੂਬ ਖਾਨ ਬੇਟਾ, ਤੂੰ ਇੰਨੇ ਦਿਨ ਪੜ੍ਹਨ ਕਿਉਂ ਨਹੀਂ ਆਇਆ? ਛੁੱਟੀ ਨਾ ਕਰਿਆ ਕਰ। ਹੁਣ ਤੂੰ ਐਦਾਂ ਕਰ, ਬੱਚਿਆਂ ਤੋਂ ਜਿਹੜਾ ਮੈਂ ਵਰਕ ਕਰਵਾਇਆ, ਪੜ੍ਹਾਈ ਕਰਵਾਈ ਹੈ, ਉਹ ਬੱਚਿਆਂ ਤੋਂ ਪਤਾ ਕਰਕੇ ਤੂੰ ਉਹ ਸਵਾਲ ਹੱਲ ਕਰ ਲੈ ਤੇ ਫਿਰ ਹੱਲ ਕਰਕੇ ਮੈਨੂੰ ਦਿਖਾ, ਅੱਗੇ ਤੋਂ ਛੁੱਟੀ ਨਾ ਕਰੀਂ। ਬੜੇ ਪਿਆਰ ਨਾਲ ਸਮਝਾਇਆ। ਅਯੂਬ ਖਾਨ ਬਹੁਤ ਖੁਸ਼ ਹੋਇਆ, ਬਹੁਤ ਪ੍ਰਸੰਨ ਹੋਇਆ। ਔਰ ਅਯੂਬ ਖਾਨ ਨੇ ਜੋ ਟੀਚਰ ਨੇ ਸਵਾਲ ਬੱਚਿਆਂ ਨੂੰ ਕਰਵਾਏ ਸਨ, ਬੜੀ ਰੁਚੀ ਨਾਲ, ਬੜਾ ਦਿਲ ਲਾ ਕੇ ਪੜ੍ਹਾਈ ਕੀਤੀ ਔਰ ਬਹੁਤ ਹੀ ਰੁਚੀ ਨਾਲ ਉਹ ਸਵਾਲ ਜਦੋਂ ਕਰਕੇ ਟੀਚਰ ਨੂੰ ਦਿਖਾਏ, ਸਵਾਲ ਸਾਰੇ ਦੇ ਸਾਰੇ ਠੀਕ ਹੋਏ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਔਰ ਉਸ ਦਿਨ ਤੋਂ ਉਹ ਹਰ ਰੋਜ਼ ਮੂਲ ਮੰਤਰ ਸਾਹਿਬ ਕਰਦਾ ਹੈ, ਤੁਰਦਾ ਫਿਰਦਾ ਹੈ। ਅਯੂਬ ਖਾਨ ਮੂਲ ਮੰਤਰ ਸਾਹਿਬ ਦਾ ਜਾਪ ਕਰਦਾ ਹੈ। ਇਸ ਤਰ੍ਹਾਂ ਹੀ ਪੌੜੀ ਪੌੜੀ ਪੜ੍ਹਾਈ ਦੀ ਉਹ ਚੜ੍ਹੀ ਗਿਆ। ਇੱਕ ਦਿਨ ਉਹ ਪਾਕਿਸਤਾਨ ਦਾ ਡਿਫੈਂਸ ਮਿਨਿਸਟਰ ਬਣਿਆ। ਮੂਲ ਮੰਤਰ ਸਾਹਿਬ ਦਾ ਪਾਠ ਉਹਦੇ ਹਿਰਦੇ ਵਿੱਚ, ਉਹਦੀ ਜਿੰਦ ਦਾ ਸਹਾਰਾ ਮੂਲ ਮੰਤਰ ਸਾਹਿਬ, ਉਹਦੀ ਜਿੰਦ ਦਾ ਸਹਾਰਾ ਪ੍ਰਮਾਤਮਾ ਦਾ ਨਾਮ। ਔਰ ਫਿਰ ਉਹ ਮੂਲ ਮੰਤਰ ਦੇ ਸਹਾਰੇ ਮੂਲ ਮੰਤਰ ਦਾ ਜਾਪ ਕਰਦਾ ਹੈ। ਇੱਕ ਦਿਨ ਪਰਮਾਤਮਾ ਨੇ ਕਿਰਪਾ ਕੀਤੀ ਕਿ ਉਹ ਪਾਕਿਸਤਾਨ ਦਾ ਰਾਸ਼ਟਰਪਤੀ ਬਣਿਆ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਰੇ ਹੀ ਜਾਣਦੇ ਨੇ ਅਯੂਬ ਖਾਨ, ਮੁਹੰਮਦ ਅਯੂਬ ਖਾਨ, ਪ੍ਰੈਜ਼ੀਡੈਂਟ ਆਫ ਪਾਕਿਸਤਾਨ। ਪਾਕਿਸਤਾਨ ਦਾ ਉਹ ਪ੍ਰੈਜ਼ੀਡੈਂਟ ਬਣਿਆ, ਰਾਸ਼ਟਰਪਤੀ ਬਣਿਆ ਔਰ ਉਹਦੀ ਰਾਸ਼ਟਰਪਤੀ ਦੇ ਅਹੁਦੇ ਤੇ ਪਹੁੰਚ ਗਿਆ। ਸਿੱਖਾਂ ਪ੍ਰਤੀ ਬਹੁਤ ਸ਼ਰਧਾ। ਇੱਕ ਸਿੰਗਾਪੁਰ ਤੋਂ ਜਥਾ ਆਇਆ ਹੈ, ਜਥੇਦਾਰ ਮਿਹਰਬਾਨ ਸਿੰਘ ਗੁਰਧਾਮਾਂ ਦੇ ਦਰਸ਼ਨ ਕਰਨ ਪਾਕਿਸਤਾਨ ਵਿੱਚ ਆਏ। ਜਦੋਂ ਉਹਨਾਂ ਨੇ ਪਾਕਿਸਤਾਨ ਵਿੱਚ ਗੁਰਧਾਮਾਂ ਦੇ ਦਰਸ਼ਨ ਕੀਤੇ ਤੇ ਰਾਸ਼ਟਰਪਤੀ ਅਯੂਬ ਖਾਨ ਨੇ ਜਥੇਦਾਰ ਮਿਹਰਬਾਨ ਸਿੰਘ ਜੀ ਨੂੰ ਅਤੇ ਉਹਨਾਂ ਦੇ ਸਾਥੀਆਂ ਨੂੰ ਆਪਣੇ ਘਰੇ ਚਾਹ ਪਾਣੀ ਲਈ ਬੁਲਾਇਆ ਕਿ ਆਓ ਮੇਰੇ ਘਰੇ ਚਾਹ ਪਾਣੀ ਪੀਓ। ਜਦੋਂ ਹੁਣ ਜਥੇਦਾਰ ਮਿਹਰਬਾਨ ਸਿੰਘ ਤੇ ਉਹਦੇ ਸਾਥੀ ਉਸ ਰਾਸ਼ਟਰਪਤੀ ਅਯੂਬ ਖਾਨ ਦੇ ਘਰ ਗਏ, ਉਹਨਾਂ ਨੇ ਕੀ ਤੱਕਿਆ? ਦੀਵਾਰ ਉੱਤੇ ਜਦੋਂ ਡਾਈਨਿੰਗ ਰੂਮ ਵਿੱਚ ਉਹਨਾਂ ਨੂੰ ਬਿਠਾਇਆ, ਬਹੁਤ ਸਤਿਕਾਰ ਕੀਤਾ ਅਯੂਬ ਖਾਨ ਜੀ ਨੇ, ਬਹੁਤ ਸਤਿਕਾਰ ਕੀਤਾ। ਔਰ ਜਦੋਂ ਉਹਨਾਂ ਨੇ ਕੀ ਤੱਕਿਆ, ਜਥੇਦਾਰ ਮਿਹਰਬਾਨ ਸਿੰਘ ਜੀ ਨੇ ਤੇ ਉਹਦੇ ਸਾਥੀਆਂ ਨੇ ਕੀ ਤੱਕਿਆ? ਕੰਧ ਉੱਤੇ ਲਿਖਿਆ ਹੋਇਆ ਸੀ ਪੇਂਟ ਨਾਲ, ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਬੜੇ ਹੈਰਾਨ ਹੋਏ। ਥੱਲੇ ਦੋ ਫਰੇਮ ਲਟਕਦੇ ਸਨ ਔਰ ਇੱਕ ਫਰੇਮ ਵਿੱਚ ਗੁਰਮੁਖੀ ਵਿੱਚ ਔਰ ਦੂਜੇ ਫਰੇਮ ਵਿੱਚ ਉਰਦੂ ਵਿੱਚ ਮੂਲ ਮੰਤਰ ਸਾਹਿਬ ਜੀ ਦਾ ਪਾਠ ਲਿਖਿਆ ਹੋਇਆ ਸੀ। ਹੁਣ ਅਯੂਬ ਖਾਨ ਗੱਲਾਂ ਕਰਦਾ ਔਰ ਇਹਨਾਂ ਦੇ ਮਨ ਵਿੱਚ, ਸਾਰੇ ਜਥੇ ਦੇ, ਸਰਦਾਰ ਮਿਹਰਬਾਨ ਸਿੰਘ ਜੀ ਦੇ ਤੇ ਉਹਨਾਂ ਦੇ ਸਾਥੀਆਂ ਦੇ ਜਥੇ ਦੇ, ਸਾਰੇ ਜਥੇ ਦੇ ਮਨ ਵਿੱਚ ਕਾਹਲੀ ਹੈ ਕਿ ਅਸੀਂ ਪੁੱਛੀਏ ਕਿ ਤੁਸੀਂ ਤਾਂ ਇਸਲਾਮ ਮੱਤ ਨੂੰ ਮੰਨਣ ਵਾਲੇ ਹੋ ਤੇ ਇਹ ਤੁਸੀਂ ਗੁਰੂ ਨਾਨਕ ਦੇਵ ਜੀ ਦਾ ਮੂਲ ਮੰਤਰ ਸਾਹਿਬ ਲਿਖਿਆ ਹੋਇਆ ਹੈ। ਜਦੋਂ ਉਹ ਕੰਧ ਵੱਲ ਨੂੰ ਵਾਰ-ਵਾਰ ਤੱਕਦੇ ਤਾਂ ਅਯੂਬ ਖਾਨ ਨੇ ਆਖਿਆ, ਇਹ ਗੁਰੂ ਨਾਨਕ ਦੇਵ ਜੀ ਦਾ ਕਲਾਮ ਹੈ ਔਰ ਇਹ ਮੇਰੀ ਜਿੰਦ ਦਾ ਸਹਾਰਾ ਹੈ। ਮੂਲ ਮੰਤਰ, ਗੁਰੂ ਨਾਨਕ ਦੇਵ ਜੀ ਦਾ ਕਲਾਮ ਮੇਰੀ ਜਿੰਦ ਦਾ ਸਹਾਰਾ ਏ। ਔਰ ਅੱਜ ਤੱਕ ਮੈਂ ਇਸ ਸਹਾਰੇ ਹੀ ਉੱਡਿਆ ਔਰ ਇੰਨਾ ਉੱਡਿਆ ਹਾਂ, ਇੰਨਾ ਉੱਡਿਆ ਹਾਂ ਕਿ ਮੈਂ ਦੇਸ਼ ਦਾ ਰਾਸ਼ਟਰਪਤੀ ਮੈਨੂੰ ਇਸ ਕਲਾਮ ਨੇ ਬਣਾਇਆ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਬਿਲਕੁਲ ਮਨ ਵਿੱਚ ਕੋਈ ਘਮੰਡ ਨਹੀਂ। ਫਿਰ ਉਸਨੇ ਸਾਰੀ ਇਹ ਵਾਰਤਾ ਸੁਣਾਈ ਕਿ ਮੈਂ ਇਸ ਤਰ੍ਹਾਂ ਸਕੂਲ ਤੋਂ ਡਰਦਾ ਗੁਰਦੁਆਰਾ ਸਾਹਿਬ ਲੁਕ ਜਾਂਦਾ ਸੀ ਤੇ ਉੱਥੇ ਮੈਨੂੰ ਗ੍ਰੰਥੀ ਸਾਹਿਬਾਨ ਨੇ ਮੂਲ ਮੰਤਰ ਸਾਹਿਬ ਦਾ ਜਾਪ ਕਰਵਾਇਆ ਔਰ ਨਿਤਨੇਮ ਕਰਨਾ, ਸਵੇਰੇ ਉੱਠ ਕੇ ਮੂਲ ਮੰਤਰ ਸਾਹਿਬ ਦਾ ਪਾਠ ਕਰਨ ਦਾ ਉਪਦੇਸ਼ ਦਿੱਤਾ ਤੇ ਉਹ ਮੈਂ ਅੱਜ ਤੱਕ ਮੂਲ ਮੰਤਰ ਸਾਹਿਬ ਦਾ ਪਾਠ ਹਰ ਰੋਜ਼ ਸਵੇਰੇ ਸ਼ਾਮੀ ਸਵੇਰੇ ਉੱਠ ਕੇ ਕਰਦਾ ਹਾਂ। ਸਾਰਾ ਦਿਨ ਮੈਂ ਮੂਲ ਮੰਤਰ ਸਾਹਿਬ ਦਾ ਜਾਪ ਕਰਦਾ ਹਾਂ ਔਰ ਇਹ ਮੂਲ ਮੰਤਰ ਸਾਹਿਬ ਮੇਰੀ ਜਿੰਦ ਦਾ ਸਹਾਰਾ ਹੈ। ਗੁਰੂ ਨਾਨਕ ਦੇਵ ਜੀ ਦਾ ਕਲਾਮ ਮੇਰੀ ਜਿੰਦ ਦਾ ਸਹਾਰਾ ਹੈ। ਗੁਰੂ ਪਿਆਰਿਓ, ਆਪ ਵੀ ਸਵੇਰੇ ਉੱਠ ਕੇ ਗੁਰਮੰਤਰ ਦਾ ਜਾਪ ਕਰਿਆ ਕਰੋ, ਮੂਲ ਮੰਤਰ ਦਾ ਜਾਪ ਕਰਿਆ ਕਰੋ। ਪਹਿਲਾਂ ਮੂਲ ਮੰਤਰ ਦਾ ਜਾਪ ਕਰਿਆ ਕਰੋ, ਫਿਰ ਗੁਰਮੰਤਰ ਦਾ ਜਾਪ ਕਰਿਆ ਕਰੋ, ਫਿਰ ਨਿਤਨੇਮ ਦੀਆਂ ਬਾਣੀਆਂ ਪੜ੍ਹਿਆ ਕਰੋ। ਤੁਹਾਡੇ ਵੀ ਸਾਰੇ ਦੁੱਖ ਨਾਸ ਹੋ ਜਾਣਗੇ, ਤੁਸੀਂ ਵੀ ਨਿਰਭਉ ਹੋ ਜਾਓਗੇ, ਤੁਸੀਂ ਵੀ ਨਿਰਵੈਰ ਹੋ ਜਾਓਗੇ ਔਰ ਤੁਸੀਂ ਵੀ ਸਮੇਂ ਤੋਂ ਬਚ ਜਾਓਗੇ ਔਰ ਤੁਸੀਂ ਵੀ ਜੂਨਾਂ ਤੋਂ ਰਹਿਤ ਹੋ ਜਾਓਗੇ ਔਰ ਤੁਹਾਡਾ ਵੀ ਜਨਮ ਮਰਨ ਕੱਟਿਆ ਜਾਵੇਗਾ। ਔਰ ਇਹ ਮੂਲ ਮੰਤਰ ਨੇ ਹੀ ਜ਼ਿੰਦਗੀ ਬਦਲਣੀ ਹੈ। ਮੂਲ ਮੰਤਰ ਹੀ ਇੱਕ ਨਵੀਂ ਜ਼ਿੰਦਗੀ ਨੂੰ ਜਨਮ ਦਿੰਦਾ ਹੈ। ਸੋ ਗੁਰੂ ਪਿਆਰਿਓ, ਪਰਮਾਤਮਾ ਅੱਗੇ ਮੈਂ ਵੀ ਅਰਦਾਸ ਕਰਦਾ ਔਰ ਤੁਸੀਂ ਵੀ ਅਰਦਾਸ ਕਰਿਓ ਕਿ ਅੱਜ ਤੋਂ ਲੈ ਕੇ ਜਿਹੜਾ ਵੀ ਇਹ ਕਥਾ ਸੁਣਦਾ ਹੈ, ਜਿਹੜਾ ਵੀ ਪ੍ਰਾਣੀ ਇਹ ਕਥਾ ਸੁਣਦਾ ਹੈ, ਉਹ 15-20 ਮਿੰਟ ਸਵੇਰੇ ਉੱਠ ਕੇ ਮੂਲ ਮੰਤਰ ਦਾ ਜਾਪ ਜ਼ਰੂਰ ਕਰੇ। ਔਰ ਮੇਰੇ ਤੇ ਵੀ, ਮੈਨੂੰ ਵੀ ਅਸ਼ੀਰਵਾਦ ਦਿਓ ਕਿ ਮੈਂ ਵੀ ਸਵੇਰੇ ਉੱਠ ਕੇ ਮੂਲ ਮੰਤਰ ਸਾਹਿਬ ਦਾ ਜਾਪ ਕਰਾਂ ਤਾਂ ਕਿ ਸਾਡਾ ਵੀ ਜਨਮ ਮਰਨ ਕੱਟਿਆ ਜਾਵੇ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।